ਨਮਸਕਾਰ ਦੋਸਤੋ। ਦੋਸਤੋ ਇੱਕ ਆਹ ਵੀਡੀਓ ਦੇਖੋ, ਇੱਕ ਆ ਬਾਬਾ ਹੈਗਾ, ਇਹ ਕੰਚ ਦੇ ਉੱਤੇ ਡਾਂਸ ਕਰ ਰਿਹਾ, ਕੰਚ ਦੇ ਉੱਤੇ ਨੱਚ ਰਿਹਾ ਹੈ ਤੇ ਦੂਜੇ ਪਾਸੇ ਲੋਕਾਂ ਦੀ ਉੱਥੇ ਭੀੜ ਜਮ੍ਹਾਂ ਹੋਈ ਆ, ਜਿਹੜੀ ਤਾੜੀਆਂ ਮਾਰੀ ਜਾਂਦੇ ਆ। ਉਹਨਾਂ ਨੇ ਵੀ ਦੇਖੋ ਬਾਬਾ ਨੱਚੀ ਜਾਂਦਾ ਕਿਸੇ ਗੈਬੀ ਸ਼ਕਤੀ ਨਾਲ ਤੇ ਇਹਦੇ ਕੰਚ ਨਹੀਂ ਖੁੱਭਦਾ ਗਾ, ਭੋਰਾ ਵੀ ਜ਼ਖਮ ਨਹੀਂ ਹੋਇਆ। ਹੁਣ ਇਸ ਚੀਜ਼ ਦੇ ਵਿੱਚ ਕੁਦਰਤੀ ਹੈ ਕਿ ਲੋਕਾਂ ਦਾ ਹੈਰਾਨ ਹੋਣਾ, ਕਿਉਂਕਿ ਇੱਥੇ ਸਾਡੇ ਇੱਕ ਬੜੀ ਸਮੱਸਿਆ ਹੈਗੀ ਆ ਕਿ ਸਾਡੇ ਲੋਕ ਕਿਸੇ ਗੱਲ ਦਾ ਅਧਿਐਨ ਨਹੀਂ ਕਰਦੇ। ਜੋ ਚੀਜ਼ ਉਹਨਾਂ ਨੇ ਅੱਖੀਂ ਦੇਖੀ ਜਾਂ ਜੋ ਗੱਲ ਉਹਨਾਂ ਨੂੰ ਸੁਣਾ ਦਿੱਤੀ ਗਈ, ਉਹਦੇ ਉੱਤੇ ਹੀ ਅਮਲ ਕਰ ਲੈਂਦੇ ਆ, ਆਪਣੇ ਤਰਕ ਬੁੱਧੀ ਨਾਲ ਸੋਚਣ ਦੀ ਕੋਸ਼ਿਸ਼ ਨਹੀਂ ਕਰਦੇ। ਹੁਣ ਇਹੀ ਕਾਰਨ ਇਸ ਬਾਬੇ ਦੇ ਨਾਲ ਹੈ, ਇਸ ਤਾਂਤਰਿਕ ਬਾਬਾ ਜੋ ਵੀ ਹੈ, ਤੇ ਜਿਹੜੀ ਭੀੜ ਤਾੜੀਆਂ ਵਜਾ ਰਹੀ ਹੈ ਉਹਨਾਂ ਦੀ ਅਗਿਆਨਤਾ ਦਾ ਸਿੱਟਾ ਹੈ। ਤੇ ਇਸ ਅਗਿਆਨਤਾ ਦੇ ਵਿੱਚੋਂ ਜਿਹੜੇ ਤਾਂਤਰਿਕ ਬਾਬੇ ਹੈਗੇ ਆ, ਦਿਨੋਂ ਦਿਨੋਂ ਦਿਨ ਇਹ ਵੱਧ ਫੁੱਲ ਰਹੇ ਆ। ਤਾਂ ਹੁਣ ਇਹ ਬਾਬੇ ਦਾ ਇਸ ਕੰਚ ਤੇ ਬਿਨਾਂ ਕਿਸੇ ਜ਼ਖਮ ਦੇ, ਬਿਨਾਂ ਕਿਸੇ ਦਿੱਕਤ ਦੇ ਨੱਚਣ ਦਾ ਕਾਰਨ ਕੀ ਹੈ ਦੋਸਤੋ? ਇਹਦਾ ਨੱਚਣ ਦਾ ਕਾਰਨ ਹੈਗਾ ਕਿ ਇਹ ਜਿਹੜਾ ਸ਼ੀਸ਼ਾ ਥੱਲੇ ਹੈ ਜਿਹਦੇ ਉੱਤੇ ਨੱਚੀ ਜਾਂਦਾ ਹੈ, ਇਹ ਉਹ ਸ਼ੀਸ਼ਾ ਹੈ ਜਾਂ ਉਹ ਗਲਾਸ ਹੈ ਜਿਹੜਾ ਗੱਡੀਆਂ ਦੇ ਉੱਤੇ, ਕਾਰਾਂ ਦੇ ਉੱਤੇ, ਗੱਡੀਆਂ ਦੇ ਸ਼ੀਸ਼ਿਆਂ ਤੇ ਲਾਇਆ ਜਾਂਦਾ, ਕਾਲਾ ਉਹ ਕਰਨ ਵਾਲਾ ਜਿਹੜਾ ਸ਼ੀਸ਼ਾ ਲਾਇਆ ਜਾਂਦਾ, ਜਾਂ ਕਹਿ ਲਓ ਵੀ ਗੱਡੀਆਂ ਦੇ ਸ਼ੀਸ਼ਿਆਂ ਤੇ ਚੜਾਉਣ ਵਾਲੀ ਫਿਲਮ ਦਾ ਜਿਹੜਾ ਸ਼ੀਸ਼ਾ ਹੈਗਾ ਉਹ ਹੈਗਾ ਇਹ। ਤੇ ਇਹ ਸ਼ੀਸ਼ੇ ਦੇ ਉੱਤੇ ਕੋਈ ਵੀ ਨੱਚ ਸਕਦਾ ਹੈ, ਤੁਸੀਂ ਵੀ ਨੱਚ ਸਕਦੇ ਹੋ, ਕਿਉਂਕਿ ਇਹ ਖੁੱਭਦਾ ਨਹੀਂ ਹੁੰਦਾ, ਇਹ ਮੁੜ ਜਾਂਦਾ ਹੈ। ਜਦੋਂ ਇਹ 'ਤੇ ਦਬਾਅ ਪੈਂਦਾ ਇਹ ਮੁੜ ਜਾਂਦਾ ਹੈ। ਹੁਣ ਇਹੀ ਬਾਬੇ ਨੂੰ, ਇਸ ਤਾਂਤਰਿਕ ਨੂੰ ਕੱਚ ਦੀਆਂ ਬੋਤਲਾਂ ਲਿਆ ਕੇ ਫੜਾ ਦਿਓ, ਕੱਚ ਦੀਆਂ ਬੋਤਲਾਂ ਭੰਨ ਕੇ ਉਹਨੂੰ ਕਹਿੰਦਾ ਬਾਬਾ ਜੀ ਇਹ ਤੇ ਮਾੜਾ ਜਿਹਾ ਨੱਚੀ, ਜਮਾਂ ਨਹੀਂ ਨੱਚਦਾ। ਪਤਾ ਵੀ ਜਦੋਂ ਅੱਡੀ 'ਚ ਬਹਿ ਗਿਆ ਨਾ ਇਹ ਤੇ ਗਿੱਟੇ ਤੱਕ ਆਊ ਕੰਚ ਜਿਹੜਾ ਹੈਗਾ ਉਹ ਜਮਾਂ ਨਹੀਂ ਨੱਚਦਾ ਇਹ। ਤੇ ਇਸ ਗੱਲ ਦਾ ਪਤਾ ਹੈਗਾ, ਇਹ ਜਿਹੜੇ ਗੱਡੀਆਂ ਦੇ ਸ਼ੀਸ਼ਿਆਂ ਦੇ ਕਾਲੇ ਗਲਾਸ ਹੁੰਦੇ ਹੈਗੇ ਆ, ਉਹ ਭੰਨ ਕੇ ਉਹਦੇ ਉੱਤੇ ਨੱਚੀ ਜਾਂਦਾ ਤੇ ਲੋਕ ਇਹਦੇ ਪਿੱਛੇ ਤਾੜੀਆਂ ਵਜਾਈ ਜਾਂਦੇ ਆ, ਭੀੜਾਂ ਜਿਹੜੀਆਂ ਵਾਹ ਵਾਹ ਕਰੀ ਜਾਂਦੀਆਂ, ਯਾਰ ਬਾਬੇ ਨੇ ਤਾਂ ਪਤਾ ਨਹੀਂ ਸ਼ੀਸ਼ੇ ਨੂੰ ਵੀ ਬੰਨ੍ਹ ਲਿਆ। ਕਿਉਂਕਿ ਅਕਸਰ ਹੀ ਕਿਹਾ ਜਾਂਦਾ ਕਿ ਬਾਬੇ ਅੱਗ ਬੰਨ੍ਹ ਲੈਂਦੇ ਆ, ਬਾਬੇ ਪਾਣੀ ਬੰਨ੍ਹ ਲੈਂਦੇ ਆ, ਤੇ ਲੋਕਾਂ ਨੂੰ ਲੱਗਦਾ ਸ਼ਾਇਦ ਪਤਾ ਨਹੀਂ ਸ਼ੀਸ਼ੇ ਨੂੰ ਵੀ ਬੰਨ੍ਹ ਲਿਆ। ਬਾਬਾ ਦੇਖੋ ਆਰਾਮ ਨਾਲ ਨੱਚੀ ਜਾਂਦਾ, ਕੁਛ ਨਹੀਂ ਹੁੰਦਾ, ਕੋਈ ਨੱਚ ਲਓ, ਜਿਹੜਾ ਮਰਜ਼ੀ ਨੱਚ ਲਓ, ਕੋਈ ਫਰਕ ਨਹੀਂ ਪੈਣ ਵਾਲਾ। ਹਾਂ, ਸ਼ੀਸ਼ਾ ਇਹ ਹੋਣਾ ਚਾਹੀਦਾ, ਇਹ ਨਾ ਹੋਵੇ ਵੀ ਇਹ ਸ਼ੀਸ਼ੇ ਦੇ ਉੱਤੇ ਜਿਹੜਾ ਬੋਤਲਾਂ ਭੰਨ ਕੇ ਸ਼ੀਸ਼ੇ ਨੱਚੋਗੇ ਫਿਰ ਤਾਂ ਬਾਈ ਅੱਡੀ ਪਾੜੂਗਾ ਉਹ। ਤੇ ਜੇ ਬਾਬੇ ਨੂੰ ਕਹਿੰਦੇ ਫਿਰ ਬਾਬਾ ਕਹਿੰਦਾ ਬਾਬਾ ਇਹ ਤਾਂ ਨੱਚੀ, ਜਮਾਂ ਨਹੀਂ ਨੱਚਦਾ। ਤੇ ਸਮਝਣ ਦੀ ਲੋੜ ਹੈ।
ਸਿੱਖਣ ਦੀ ਲੋੜ ਹੈ, ਹਰੇਕ ਗੱਲ ਨੂੰ ਅੱਖਾਂ ਮੀਚ ਕੇ ਵਿਸ਼ਵਾਸ ਨਾ ਕਰੋ। ਉਹਦੇ ਪਿੱਛੇ ਦਾ ਲੌਜਿਕ ਜਿਹੜਾ ਹੈਗਾ, ਉਹਦੇ ਪਿੱਛੇ ਦਾ ਕਾਰਨ ਹੈਗਾ, ਉਹਨੂੰ ਖੋਜਣ ਦੀ ਕੋਸ਼ਿਸ਼ ਕਰੋ। ਅਗਰ ਥੋੜ੍ਹੀ ਜਿਹੀ ਕੋਸ਼ਿਸ਼ ਕਰੋਗੇ ਤਾਂ ਇਹ ਜਿਹੜੀ ਚੀਜ਼ਾਂ ਜਿਹੜੀਆਂ ਮੈਂ ਤੁਹਾਡੇ ਰੂਬਰੂ ਕਰ ਰਿਹਾ, ਤੇ ਤੁਹਾਨੂੰ ਵੀ ਪਤਾ ਲੱਗ ਜਾਣਗੀਆਂ, ਤੁਹਾਨੂੰ ਵੀ ਪਤਾ ਲੱਗ ਜੂ ਵੀ ਯਾਰ ਇਹਨਾਂ ਚੀਜ਼ਾਂ ਦੇ ਪਿੱਛੇ ਕਾਰਨ ਕੀ ਕੰਮ ਕਰਦਾ। ਫਰਕ ਸਿਰਫ ਇਹੀ ਹੈ ਦੋਸਤੋ ਕਿ ਇਸ ਨੂੰ ਖੋਜਣ ਦੀ ਔਰ ਲੱਭਣ ਦੀ ਕੋਸ਼ਿਸ਼ ਕਰੋ, ਬਿਲਕੁਲ ਭੀੜ ਦਾ ਹਿੱਸਾ ਨਾ ਬਣੋ। ਤੇ ਇਹ ਕਮਾਲ ਦੀ ਗੱਲ ਹੈ ਵੀ ਇਹਨਾਂ ਲੋਕਾਂ ਨੂੰ, ਇਹਨਾਂ ਚਲਾਕ ਲੋਕਾਂ ਨੂੰ ਇਹਨਾਂ ਗੱਲਾਂ ਬਾਰੇ ਪਤਾ ਹੁੰਦਾ ਹੈ ਤੇ ਇਹ ਉਸ ਦਾ ਪੂਰਾ ਪੂਰਾ ਫਾਇਦਾ ਉਠਾ ਕੇ ਲੋਕਾਂ ਦੇ ਜਿਹੜੀ ਹੈਗੀ ਹੈ ਭੀੜ ਮਗਰ ਲਾ ਲੈਂਦੇ ਆ, ਲੋਕਾਂ ਨੂੰ ਲਾਈ ਲੱਗ ਬਣਾ ਦਿੰਦੇ ਆ, ਉਹਨਾਂ ਦੀ ਫਿਰ ਆਰਥਿਕ, ਮਾਨਸਿਕ ਤੇ ਹੋਰ ਕਈ ਪ੍ਰਕਾਰ ਦੀ ਲੁੱਟ ਕਰਦੇ ਆ। ਸੋ ਲੋੜ ਹੈ ਵਿਗਿਆਨਿਕ ਚੇਤਨਾ, ਵਿਗਿਆਨਿਕ ਸੋਚ ਪੈਦਾ ਕਰਨਾ ਤੇ ਇਹਨਾਂ ਵਰਤਾਰਿਆਂ ਨੂੰ, ਇਹਨਾਂ ਗੱਲਾਂ ਨੂੰ ਸਮਝਣ ਦੀ। ਸੋ ਇਸ ਬਾਬੇ ਦੇ ਵਿੱਚ ਕੋਈ ਚਮਤਕਾਰ ਨਹੀਂ ਹੈ, ਉਹਦੇ ਵਿੱਚ ਕੋਈ ਸ਼ਕਤੀ ਨਹੀਂ ਹੈ, ਇਹਦਾ ਸਿਰਫ ਇੱਕੋ ਇੱਕ ਇਹੀ ਲੌਜਿਕ ਹੈ ਜਿਹੜਾ ਮੈਂ ਤੁਹਾਨੂੰ ਦੱਸ ਚੁੱਕਿਆ। ਇਸ ਕਰਕੇ ਬਾਬਾ ਸ਼ੀਸ਼ੇ ਉੱਤੇ ਨੱਚ ਰਿਹਾ ਹੈਗਾ। ਜਾਣਕਾਰੀ ਚੰਗੀ ਲੱਗੇ, ਜ਼ਿਆਦਾ ਤੋਂ ਜ਼ਿਆਦਾ ਲਾਈਕ ਸ਼ੇਅਰ ਕਰਨਾ, ਕਮੈਂਟ ਕਰਕੇ ਆਪਣਾ ਵਿਚਾਰ ਜ਼ਰੂਰ ਦੇਣਾ ਦੋਸਤੋ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤਾਂ ਕਿ ਇਹੋ ਜਿਹੀਆਂ ਹੋਰ ਵਧੀਆ ਜਾਣਕਾਰੀਆਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਫਿਰ ਮਿਲਦੇ ਹਾਂ ਕਿਸੇ ਹੋਰ ਨਵੀਂ ਜਾਣਕਾਰੀ ਨਾਲ, ਤਦ ਤੱਕ ਨਮਸਕਾਰ।